ਸਾਰਿਆਂ ਨੂੰ ਸਾਰਿਆਂ ਦਾ ਸਵਾਗਤ ਹੈ ਮੇਰੇ ਚੈਨਲ Samar boutique ਤੇ। ਅੱਜ ਆਪਾਂ ਨੇ ਤੁਹਾਨੂੰ ਦੱਸਣਾ ਆ ਦੋ ਸਾਲਾਂ ਦੇ ਬੱਚੇ ਦੇ ਸੂਟ ਦੀ ਕਟਾਈ। ਠੀਕ ਆ ਜੀ, ਦੋ ਸਾਲ ਦਾ ਬੱਚਾ, ਉਹਦੇ ਸੂਟ ਦੀ ਆਪਾਂ ਨੇ ਕਿਵੇਂ ਕਟਾਈ ਕਰਨੀ ਆ, ਉਹਦਾ ਨਾਪਾ ਕਿਵੇਂ ਲੈਣਾ, ਤੀਰਾ, ਮੋਢਾ ਤੇ ਸਲਵਾਰ ਆਪਾਂ ਨੇ ਕਿੰਨੀ ਰੱਖਣੀ। ਠੀਕ ਹੈ ਜੀ, ਸਭ ਤੋਂ ਪਹਿਲਾਂ ਆਪਾਂ ਨੇ ਲੰਬਾਈ ਲੈਣੀ ਆ। ਲੰਬਾਈ ਹੈਗੀ ਆ ਅਠਾਰਾਂ, ਅਠਾਰਾਂ ਦੇ ਵਿੱਚ ਆਪਾਂ ਨੇ ਤਿੰਨ ਪਲੱਸ ਕਰਨੇ ਆ, ਇੱਕੀ ਇੰਚ ਆਪਾਂ ਨੇ ਜਿਹੜਾ ਉਹ ਰੱਖਣਾ ਹੈਗਾ ਆ। ਠੀਕ ਹੈ ਜੀ, ਉਸ ਤੋਂ ਬਾਅਦ ਜਿਹੜੀ ਸਾਡੀ ਹਿੱਪ ਹੈਗੀ ਆ ਉਹ ਗਿਆਰਾਂ ਇੰਚ ਆ ਤੇ ਆਪਾਂ ਨੇ ਰੱਖਣੇ ਹੈਗੇ ਆ ਚੌਦਾਂ ਇੰਚ। ਠੀਕ ਹੈ ਜੀ, ਇਸ ਤਰ੍ਹਾਂ ਆਪਾਂ ਨੇ ਨਿਸ਼ਾਨੀ ਲਾਈ, ਆਪਾਂ ਨੇ ਇਹਦੀ ਜਿਹੜੀ ਆ ਕਟਿੰਗ ਕਰ ਲੈਣੀ ਹੈਗੀ ਆ। ਠੀਕ ਹੈ ਜੀ, ਆਪਾਂ ਇਸ ਤਰ੍ਹਾਂ ਅਲੱਗ-ਅਲੱਗ ਪੱਲੇ ਦੀ ਜਿਹੜੀ ਆ ਤੈਅ ਉਹ ਲਗਾ ਲੈਣੀ ਹੈਗੀ ਆ। ਤੀਰਾ ਆਪਾਂ ਨੇ ਲੈਣਾ ਹੈਗਾ ਆ ਸਾਢੇ ਚਾਰ। ਠੀਕ ਹੈ ਜੀ, ਮੋਢਾ ਆਪਾਂ ਨੇ ਲੈਣਾ ਹੈਗਾ ਆ ਸਾਢੇ ਪੰਜ, ਸਾਢੇ ਪੰਜ ਹੀ ਗਿਆਰਾਂ ਇੰਚ ਜਿਹੜੀ ਹੈਗੀ ਆ ਇਸ ਤਰ੍ਹਾਂ ਤਾਂ ਆਪਾਂ ਹਾਫ ਕਰ ਲੈਣਾ ਐਵੇਂ ਤੇ ਸਾਢੇ ਪੰਜ। ਥੋੜ੍ਹਾ ਆਪਾਂ ਇਹਦੇ ਵਿੱਚ ਲੂਜ਼ਿੰਗ ਦੇਣੀ ਅੱਧੇ ਇੰਚ ਦੀ, ਕਿਉਂਕਿ ਥੋੜ੍ਹਾ ਖੁੱਲ੍ਹਾ ਹੀ ਛੋਟੇ ਬੱਚੇ ਨੂੰ ਸੂਟ ਵਧੀਆ ਲੱਗਦਾ। ਆਪਾਂ ਨੇ ਛੇ ਇੰਚ ਜਿਹੜਾ ਲੈਣਾ ਹੈਗਾ ਹੈ। ਠੀਕ ਹੈ ਜੀ, ਉਸ ਤੋਂ ਬਾਅਦ ਆਪਾਂ ਨੇ ਜਿਹੜਾ ਨੈਕ ਕੱਟਣਾ ਹੈਗਾ ਆ ਉਹ ਕੱਟਣਾ ਹੈਗਾ ਆ ਡੇਢ ਤੋਂ ਦੋ ਪੁਆਇੰਟ ਵੱਧ ਦਾ ਵਿਚਕਾਰ ਤੋਂ। ਠੀਕ ਹੈ ਜੀ, ਚਾਕ ਆਪਾਂ ਨੇ ਹੈਗੇ ਆ ਜਿਹੜੇ ਛੋਟੇ ਬੱਚੇ ਦੇ ਰੱਖਣੇ। ਸਾਡੇ ਕੋਲ ਨਾਪ ਵਾਲਾ ਜਿਹੜਾ ਸੂਟ ਆਇਆ ਆ ਹੈਗੇ ਆ, ਇੱਥੇ ਆਪਾਂ ਨੇ ਸਾਢੇ ਸੱਤ। ਠੀਕ ਹੈ ਜੀ, ਸਾਢੇ ਸੱਤ, ਇੱਥੋਂ ਵੀ ਆਪਾਂ ਨੇ ਛੇ ਲੈਣਾ ਹੈਗਾ ਆ। ਇੱਥੇ ਦੇ ਆਪਾਂ ਨੇ ਸਾਢੇ ਤਿੰਨ ਤੇ ਬਣਾਉਣੀ ਹੈਗੀ ਆ ਛੋਟੇ ਬੱਚੇ ਦੀ ਕਮਰ, ਇਹ ਆਪਾਂ ਨੇ ਰੱਖਣਾ ਹੈਗਾ ਆ ਸਾਢੇ ਪੰਜ। ਇਸ ਤਰ੍ਹਾਂ ਆਪਾਂ ਨੇ ਫਿਟਿੰਗ ਜਿਹੜੀ ਆ ਉਹ ਲਾਉਣੀ ਹੈਗੀ ਆ। ਠੀਕ ਹੈ ਜੀ, ਆਪਾਂ ਨੇ ਜਿਹੜੀ ਕਟਾਈ ਪਾ ਦੇਣੀ ਆ ਇੱਥੋਂ ਦੀ ਇਸ ਤਰ੍ਹਾਂ ਸਿੱਧੇ ਵਾਲੀ।
ਫਰੰਟ ਵਾਲਾ ਜਿਹੜਾ ਆਪਾਂ ਨੇ ਨੈਕ ਬਣਾਉਣਾ ਹੈਗਾ ਆ, ਉਹ ਬਣਾਉਣਾ ਹੈਗਾ ਆ ਸਾਢੇ ਤਿੰਨ ਦਾ। ਠੀਕ ਆ ਜੀ। ਜਿਹੜਾ ਆਪਾਂ ਨੇ ਬੈਕ ਨੈਕ ਕੱਟਣਾ, ਉਹ ਆਪਾਂ ਨੇ ਕੱਟਣਾ ਹੈਗਾ ਇੱਕ ਇੰਚ ਦਾ, ਇਸ ਤਰ੍ਹਾਂ ਆਪਾਂ ਨੇ ਕੱਟ ਕਰ ਲੈਣਾ ਹੈਗਾ ਆ। ਠੀਕ ਆ ਜੀ। ਆਪਾਂ ਨੇ ਇੱਥੇ ਜਿਹੜਾ ਟੱਕ ਲਗਾ ਲੈਣਾ ਹੈਗਾ ਆ, ਇੱਥੇ ਆਪਾਂ ਨੇ ਪਿੱਛੇ ਹੁੱਕ ਜਿਹੜੀ ਆ ਉਹ ਲਗਾ ਦੇਣੀ ਹੈਗੀ ਆ। ਠੀਕ ਆ ਜੀ। ਇਹ ਸੀਗਾ ਸਾਡਾ ਸ਼ਰਟ। ਹੁਣ ਆਪਾਂ ਨੇ ਜਿਹੜਾ ਇਹਦਾ ਪਜਾਮਾ ਆ ਉਹਦੀ ਕਟਾਈ ਕਰਨੀ ਹੈਗੀ ਆ। ਅਠਾਰਾਂ ਇੰਚ ਸਾਡੇ ਕੋਲ ਹੈਗਾ ਆ, ਉੱਪਰ ਤੋਂ ਆਪਾਂ ਨੇ ਡੇਢ ਇੰਚ ਹੀ ਛੱਡਣਾ ਆ, ਕਿਉਂਕਿ ਆਪਾਂ ਨੇ ਇਹਦੇ ਵਿੱਚ ਇਲਾਸਟਿਕ ਛੋਟੀ ਪਾਉਣੀ ਹੈਗੀ ਆ। ਇਹ ਆਪਾਂ ਨੇ ਇਸ ਕਰਕੇ ਡੇਢ ਇੰਚ ਹੀ ਛੱਡਣਾ ਆ। ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਨੇ ਜਿਹੜੀ ਹਿੱਪ ਆ ਉਹ ਲਾਉਣੀ ਹੈਗੀ ਆ ਇੱਥੋਂ ਦੀ ਸੱਤ ਇੰਚ। ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਨੇ ਜਿਹੜਾ ਆ ਆਸਣ ਦਾ ਮਾਰਕ ਲਾਉਣਾ ਹੈਗਾ ਆ, ਉਹ ਆਪਾਂ ਨੇ ਸੱਤ ਦਾ ਹੀ ਲਗਾਉਣਾ ਆ। ਇੱਕ ਇੰਚ ਆਪਾਂ ਨੇ ਜਿਹੜੀ ਵੱਧਵੀਂ ਉਹ ਕਾਟ ਪਾਉਣੀ ਹੈਗੀ ਆ। ਠੀਕ ਹੈ ਜੀ। ਨੀਚੇ ਤੋਂ ਆਪਾਂ ਨੇ ਇੱਥੋਂ ਮੇਚਣਾ ਹੈਗਾ ਆ। ਆਪਾਂ ਨੂੰ ਅਠਾਰਾਂ ਆਪਣੇ ਕੋਲ ਪੂਰਾ ਪੂਰਾ ਕੱਪੜਾ, ਇਸ ਕਰਕੇ ਆਪਾਂ ਨੇ ਥੋੜਾ ਹੀ ਇੱਕ ਇੰਚ ਛੱਡਣਾ ਹੈਗਾ ਆ ਵਿੱਚ ਨੂੰ ਫੋਲਡ ਕਰਨੇ ਲਈ। ਇੱਥੋਂ ਆਪਾਂ ਨੇ ਦੇਖ ਲੈਣੀ ਹੈਗੀ ਕਿ ਅਸੀਂ ਜਿਹੜੀ ਉਹਦੀ ਨੀਚੇ ਤੋਂ ਪੌਂਚਾ ਕਿੰਨਾ ਰੱਖਣਾ ਆ। ਆਪਾਂ ਨੇ ਚਾਰ ਇੰਚ ਪੌਂਚਾ ਰੱਖਣਾ ਹੈਗਾ ਆ ਨੀਚੇ ਤੋਂ, ਤੇ ਤੁਸੀਂ ਦੋ ਇੰਚ ਵਿੱਚ ਪਲੱਸ ਕਰਨੀ ਆ। ਠੀਕ ਹੈ ਜੀ। ਆਪਾਂ ਨੇ ਇੱਥੇ ਰੱਖਣਾ ਹੈਗਾ ਛੇ ਇੰਚ। ਠੀਕ ਹੈ ਜੀ। ਫਿਰ ਆਪਾਂ ਨੇ ਕੁਲਫੀ ਵਾਲੇ ਦੀਆਂ ਟੱਲੀਆਂ ਇਸ ਤਰ੍ਹਾਂ ਆਪਾਂ ਨੇ ਕਾਟ ਪਾ ਦੇਣੀ ਹੈਗੀ ਆ। ਆਹ ਅਸੀਂ ਸ਼ਰਟ ਆ। ਠੀਕ ਹੈ ਜੀ। ਆਹ ਸਾਡਾ ਹੈਗਾ ਪਜਾਮਾ। ਠੀਕ ਹੈ ਜੀ। ਹੁਣ ਆਪਾਂ ਨੇ ਜਿਹੜੀਆਂ ਬਾਜੂ ਬਣਾਉਣੀਆਂ ਹੈਗੀਆਂ ਆ, ਉਹਦੀ ਵੀ ਆਪਾਂ ਨੇ ਕਟਿੰਗ ਕਰ ਦੇਣੀ ਹੈਗੀ ਆ।
ਠੀਕ ਹੈ ਜੀ, ਆਹ ਅਸੀਂ ਬਾਜੂ ਬਣਾਉਣੀ ਹੈਗੀ ਆ ਇਸ ਤਰ੍ਹਾਂ, ਤੇ ਆਹ ਸਾਡਾ ਹੈਗਾ ਆ ਪਜਾਮਾ। ਜੇ ਤੁਹਾਨੂੰ ਸਾਰਿਆਂ ਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। Thank you ਜੀ ਸਾਰਿਆਂ ਦਾ।